NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਓ ਸ਼ਾਬਾਸ਼।
ਮੈਂ ਡਾਕਟਰ ਦੀਪਕ, ਆਈ ਕੰਸਲਟੈਂਟ। ਮੈਂ ਅੱਜ ਕੱਲ੍ਹ ਜਿਹੜੇ ਡਸਟ ਚੱਲ ਰਹੀ ਹੈ, ਉਹਦੇ ਬਾਰੇ ਦੱਸਣਾ ਚਾਹੁੰਦਾ। ਜਿਹੜੀ ਡਸਟ ਫੌਗ ਚੱਲ ਰਹੀ ਹੈ, ਇਹਦੇ ਵਿੱਚ ਧੂਲ ਦੇ ਛੋਟੇ ਛੋਟੇ ਬਹੁਤ ਬਰੀਕ ਕਣ ਹੁੰਦੇ ਆ ਤੇ ਨੈਨੋ ਜਿਹੜੇ ਪਾਰਟੀਕਲਸ, ਉਹਨਾਂ ਦੇ ਕਰਕੇ ਕਿਆ ਹੁੰਦਾ ਕਿ ਅੱਖਾਂ ਦੇ ਵਿੱਚ ਕਈ ਵਾਰੀ ਐਲਰਜਿਕ ਇਨਫੈਕਸ਼ਨ ਹੋ ਜਾਂਦਾ ਆ ਤੇ ਇਹਦੇ ਵਿੱਚ ਅੱਖਾਂ ਦੀ ਰੈਡਨੈਸ ਜਾਂ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ। ਤੇ ਤੁਸੀਂ ਅੱਜ ਕੱਲ੍ਹ ਜਿਹੜਾ ਸਾਫ਼ ਪਾਣੀ ਦੇ ਨਾਲ ਤੁਸੀਂ ਅੱਖਾਂ ਨੂੰ ਸਾਫ਼ ਕਰ ਸਕਦੇ ਹੋ ਤੇ ਜੇ ਕੋਈ ਜ਼ਿਆਦਾ ਪ੍ਰੋਬਲਮ ਹੋਏ, ਤੁਸੀਂ ਡਾਕਟਰਸ ਦੇ ਕੋਲ ਕੰਸਲਟ ਕਰ ਸਕਦੇ ਹੋ। ਤਾਂ ਮੋਸਟਲੀ ਜਦੋਂ ਬਾਈਕ ਡਰਾਈਵ ਕਰਨੀ ਹੈ ਜਾਂ ਤੁਸੀਂ ਉੱਦਾਂ ਬਾਹਰ ਜਾਣਾ ਹੈ, ਤਾਂ ਤੁਸੀਂ ਕੋਈ ਸਨ ਗਲਾਸਸ ਵਗੈਰਾ ਜਾਂ ਕੋਈ ਵਾਈਟ ਗਲਾਸਸ ਆਪਣੇ ਯੂਜ਼ ਕਰ ਸਕਦੇ ਹੋ ਇਹਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨਜ਼ ਕਲੱਬ NawanShahr ਐਕਟਿਵ ਦੀ ਤਰਫੋਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਜੋ ਮੰਥਲੀ ਮਹੀਨਾਵਾਰ ਕੈਂਪ ਚੱਲਦਾ ਹੈ, ਉਹ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਲਵਾਸਾ ਹਸਪੀਟਲ ਤੋਂ ਡਾਕਟਰਾਂ ਦੀ ਟੀਮ ਅਤੇ ਆਈਵਾਈ ਹਸਪੀਟਲ ਤੋਂ ਜਿਹੜੀ ਟੀਮ ਹੈਗੀ, ਲਵਾਸਾ ਹਸਪੀਟਲ ਦੇ ਵਿੱਚ ਬਦਲਿਆ ਗਿਆ ਉਹ, ਇਸ ਕਰਕੇ ਆਪਾਂ ਉਹਨੂੰ ਹੁਣ ਲਵਾਸਾ ਹਸਪੀਟਲ ਕਹਿੰਦੇ ਹਾਂ। ਅਤੇ ਨਾਲ ਹੀ ਸਾਡੇ ਜਿਹੜੇ ਆਈ ਅੱਖਾਂ ਦੇ ਡਾਕਟਰ ਹੈਗੇ, ਮਾਹਰ ਡਾਕਟਰ ਦੀਪਕ ਪਾਂਡੇ ਜੀ, ਨਵਦੀਪਕ ਹਸਪੀਟਲ ਬੰਗਾ ਗੜ੍ਹਸ਼ੰਕਰ ਤੋਂ, ਉਹ ਵੀ ਸਾਡੇ ਵਿੱਚ ਮੌਜੂਦ ਨੇ। ਔਰ ਸਾਡੇ ਹੁਣ ਸਮੇਂ ਨੂੰ ਮੁੱਖ ਰੱਖਦੇ ਹੋਏ, ਜੋ ਕਿ ਹੁਣ ਇਸ ਵੇਲੇ ਜੋ ਮਾਹੌਲ ਹੈ, ਅੱਖਾਂ 'ਤੇ ਬਹੁਤ ਇਫੈਕਟ ਪੈ ਰਿਹਾ, ਇਸ ਕਰਕੇ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਆਪਣੀ ਹੋਰ ਵੀ ਨਾਲ ਆਪਣੇ ਡਾਕਟਰ ਲੈ ਕੇ ਆਓ, ਤਾਂ ਕਿ ਸਾਨੂੰ ਹੁਣ ਅੱਖਾਂ ਦਾ ਬਹੁਤ ਜਿਹੜਾ ਹੈਗਾ ਆਹ ਫੁਹਾਰਾ ਇਹ ਚੱਲਿਆ ਅਤੇ ਵਾਤਾਵਰਨ ਖਰਾਬ ਹੋਇਆ ਕਰਕੇ ਅੱਖਾਂ ਬਹੁਤ ਖਰਾਬ ਹੋ ਰਹੀਆਂ, ਉਹਦੇ ਵਾਸਤੇ ਵੀ ਅਸੀਂ ਉਹ ਕਾਫੀ ਅੱਜ ਉਪਰਾਲਾ ਕੀਤਾ ਆ। ਔਰ ਮੇਰੇ ਲਾਇਨਜ਼ ਕਲੱਬ ਦੋਸਤਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਜਿਹੜਾ ਕਿ ਇਹ ਹਰ ਮੰਥ ਨੂੰ ਸਾਡਾ ਹੁਣ ਇਸ ਵੇਲੇ 49ਵਾਂ ਕੈਂਪ ਹੈਗਾ। ਇਹੋ ਹਰੇਕ ਮਹੀਨਾਵਾਰ ਕੈਂਪ ਹੁੰਦਾ, ਜਿਸ ਦੇ ਵਿੱਚ BP ਦਾ, ਸ਼ੂਗਰ ਦਾ ਅਤੇ ECG ਦਾ ਅਤੇ ਅੱਖਾਂ ਦਾ, ਹੱਡੀਆਂ ਦਾ, ਇਹ ਸਾਰੀਆਂ ਦਵਾਈਆਂ ਵੀ ਫ੍ਰੀ ਆਫ ਕੋਸਟ ਸਾਡੇ ਜਿਹੜੇ ਮੇਰੇ ਲਾਇਨ ਮੈਂਬਰ ਹੈਗੇ ਨੇ, ਸਾਡੇ ਕਲੱਬ ਦੇ ਪ੍ਰਧਾਨ ਗੁਰਦੀਪ ਸਿੰਘ ਸੂਚ ਵਿਸ਼ੇਸ਼ ਤੌਰ 'ਤੇ ਕੈਨੇਡਾ ਦੇ, USA ਦੇ ਵਿੱਚ ਨੇ ਅਤੇ ਮੇਰੇ ਨਾਲ ਹੀ ਕੁਲਦੀਪ ਸ਼ੋਕਰ ਜੀ ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ, ਨਾਲ ਮੇਰੇ ਸਾਡੇ ਸੰਜੀਵ ਸੂਰੀ ਜੀ ਨੇ, ਇਹ ਵੀ ਸਾਡਾ ਬਹੁਤ ਕਲੱਬ ਦਾ ਸਹਿਯੋਗ ਕਰਦੇ ਨੇ। ਸਾਡੇ ਵਾਈਸ ਪ੍ਰਧਾਨ ਸੰਜੀਵ ਕੈਂਸ ਜੀ ਨੇ ਔਰ ਸਾਡੇ ਹੋਰ ਵੀ ਸਾਰੇ ਜਿਹੜੇ ਲਾਇਨ ਮੈਂਬਰ ਹੈਗੇ, ਸਾਰੇ ਹੀ ਰਲ ਮਿਲ ਕੇ ਬਹੁਤ ਵਧੀਆ ਉਹ ਯੋਗਦਾਨ ਪਾਉਂਦੇ ਆ। ਆਉਣਾ ਤਾਂ ਅੱਜ ਸਾਡੇ ਇੰਟਰਨੈਸ਼ਨਲ ਗਵਰਨਰ ਸਾਹਿਬ ਨੇ ਵੀ ਸੀ, ਪਰ ਉਹਨਾਂ ਨੂੰ ਕੋਈ ਜ਼ਰੂਰੀ ਝੜੇਵਾਂ ਹੋਣ ਕਰਕੇ ਉਹ ਨਹੀਂ ਆ ਸਕੇ। ਇਸ ਵਾਰ ਫਿਰ ਅਸੀਂ ਹੁਣ ਜਿਹੜਾ ਹੈਗਾ ਇਹ ਮਹੀਨਾਵਾਰ ਕੈਂਪ ਜਿਹੜਾ ਪਰਮਾਨੈਂਟ ਲਾਉਂਦੇ ਰਹਿੰਦੇ ਹਾਂ। ਇਸ ਵਾਰ ਇਸ ਤੋਂ ਪਹਿਲਾਂ ਅਸੀਂ ਥੋੜ੍ਹੇ ਦਿਨ ਪਹਿਲਾਂ 14 ਤਰੀਕ ਨੂੰ ਚਿਲਡਰਨ ਦੇ ਮੌਕੇ 'ਤੇ ਬਾਬਾ ਵਿਸ਼ਵਕਰਮਾ ਸਕੂਲ ਦੇ ਵਿੱਚ 184 ਬੱਚਿਆਂ ਨੂੰ ਮੋਮੈਂਟੋ ਦਿੱਤੇ ਗਏ ਅਤੇ ਨਾਲ ਹੀ ਛੋਲੇ ਪੂਰੀਆਂ ਦਾ ਲੰਗਰ ਵੀ ਉੱਥੇ ਲਗਾਇਆ ਗਿਆ। ਇਹ ਵੀ ਮੇਰੇ ਲਾਇਨਜ਼ ਕਲੱਬ NawanShahr ਐਕਟਿਵ ਤਰਫੋਂ ਔਰ ਮੇਰੇ ਸਾਰੇ ਮੇਰੇ ਲਾਇਨਜ਼ ਕਲੱਬ ਦੇ ਸਹਿਯੋਗੀਆਂ ਵੱਲੋਂ ਲਗਾਇਆ ਗਿਆ। ਇਸ ਤਰ੍ਹਾਂ ਇਸ ਤੋਂ ਪਹਿਲਾਂ ਵੀ ਅਸੀਂ ਬਾਬਾ ਵਿਸ਼ਵਕਰਮਾ ਜੀ ਦੇ ਗੁਰਪੁਰਬ 'ਤੇ ਵੀ ਅਸੀਂ ਜਦੋਂ ਵਿਸ਼ਵਕਰਮਾ ਡੇ 'ਤੇ ਉਦੋਂ ਵੀ ਫ੍ਰੀ ਮੈਡੀਕਲ ਚੈੱਕਅਪ ਕੈਂਪ ਉੱਥੇ ਲਗਾਇਆ ਗਿਆ, ਜਿਸ ਦੇ ਵਿੱਚ ਵੀ 50 ਤੋਂ ਵੱਧ ਬੱਚਿਆਂ ਨੇ, ਬੰਦਿਆਂ ਨੇ ਮੈਡੀਕਲ ਦਾ ਲਾਭ ਲਿਆ। ਅਤੇ ਮੈਂ ਇੱਦਾਂ ਦੇ ਸਾਡੇ ਮੇਰੇ ਲਾਇਨਜ਼ ਕਲੱਬ ਦੋਸਤਾਂ ਦਾ ਬਹੁਤ ਹੀ ਮੈਨੂੰ ਸਹਿਯੋਗ ਆ, ਜਿਹੜਾ ਕਿ ਅਸੀਂ ਹਮੇਸ਼ਾ ਹੀ ਇੱਦਾਂ ਦੇ ਕੰਮ ਕਰਦੇ ਹਾਂ। ਅਤੇ ਹੁਣ ਸਾਡੇ ਬਹੁਤ ਅਸੀਂ ਇੱਕ ਬੱਚੀ ਦੀ ਫੀਸ ਵੀ ਦੇਣੀ ਆ। ਉਹ ਬਹੁਤ ਗਰੀਬ ਬੱਚਾ ਪਰਿਵਾਰ ਵਾ ਤੇ BA ਦੀ ਪੜ੍ਹਾਈ ਆ ਤੇ ਉਹ ਵੀ ਹੁਣ ਇਸ ਵੇਲੇ ਉਹਦੀ ਪੜ੍ਹਾਈ ਛੁੱਟਣ ਦੇ ਕਿਨਾਰੇ ਪਈ ਆ। ਉਹ ਵੀ ਕੱਲ੍ਹ ਮੇਰੇ ਨਾਲ ਉਹਨੇ ਕੰਟੈਕਟ ਕੀਤਾ ਸੀ। ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਮੈਂ ਸਾਰੇ ਆਪਣੇ ਲਾਇਨਜ਼ ਕਲੱਬ ਵਾਲਿਆਂ ਵਾਸਤੇ ਬੇਨਤੀ ਕਰੂੰਗਾ ਕਿ ਜੋ ਵੀ ਉਹ ਸਹਿਯੋਗ ਪਾਊਗੇ, ਬਾਕੀ ਜਿੰਨਾ ਵੀ ਵਾਧਾ ਘਾਟਾ ਹੋਊਗਾ ਮੈਂ ਆਪਣੇ ਕੋਲੋਂ ਕਰਕੇ ਉਹਦੀ ਬੱਚੇ ਦੀ ਫੀਸ ਆਪਾਂ ਪੂਰੀ ਕਰਾਂਗੇ। ਤੋ ਮੈਂ ਆਸ ਕਰਦਾ, ਮੈਂ ਬਾਬਾ ਗੁਰੂ ਨਾਨਕ ਦੇਵ ਜੀ ਅੱਗੇ ਵੀ ਬੇਨਤੀ ਕਰਦਾ ਕਿ ਅਰਦਾਸ ਕਰਦਾ ਕਿ ਮੇਰੇ ਕਲੱਬ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਸਾਰੇ ਨਵਾਂਸ਼ਹਿਰ ਵਾਸੀਆਂ ਨੂੰ ਚੜ੍ਹਦੀ ਕਲਾ ਬਖਸ਼ੇ। ਔਰ ਅੱਜ ਹੋਰ ਵੀ ਬੜੇ ਵੱਡੀ ਖੁਸ਼ੀ ਦੀ ਗੱਲ ਆ ਕਿ ਇਸ ਵੇਲੇ ਜੋ ਬਾਬਾ ਕੱਲ੍ਹ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਉਹਦੇ ਸੰਬੰਧ ਵਿੱਚ ਵੀ ਅਸੀਂ ਕਾਫੀ ਕੁਛ ਯਾਨੀ ਕਿ ਇੱਦਾਂ ਦੇ ਲੰਗਰਾਂ ਦਾ ਜਾਂ ਹੋਰ ਇੱਦਾਂ ਦਾ ਕੁਛ ਯਾਨੀ ਕਿ ਕਰਦੇ ਰਹਿੰਦੇ ਹਾਂ। ਤੇ ਬਾਬਾ ਗੁਰੂ ਨਾਨਕ ਦੇਵ ਜੀ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ। ਧੰਨ ਧੰਨ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਾਹਿਬ ਕਿਰਪਾ ਕਰਨ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਈ।
ਮੰਮਾ ਵਾਂਝੇ ਚਲੀ ਗਈ ਸ਼ਹਿਰ। ਹੈਂ? ਮੰਮਾ ਸ਼ਹਿਰ ਚਲੇ ਗਈ। ਕਿੱਥੇ ਆ? ਉਹ ਮੈਨੂੰ ਮਾਰਦੀ।
ਹਾਂਜੀ ਸਰ ਜੀ, ਜਾਣਕਾਰੀ ਦਿਓ ਇੱਕ ਕਿਤਾਬ ਦੇ ਸੰਬੰਧ ਵਿੱਚ।
ਇਹ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਦੇ ਨਾਮਵਰ ਖਿਡਾਰੀ ਜਿਹੜੀ ਕਿਤਾਬ ਆ, ਉਹ ਲਿਖਣ ਦਾ ਮਨੋਰਥ ਇਹ ਆ ਕਿ ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਇਸ ਤੋਂ ਸੇਧ ਲੈ ਸਕੇ ਤੇ ਸਾਡੇ ਜ਼ਿਲ੍ਹੇ ਵਿੱਚ ਬਹੁਤ ਸਾਰੇ ਅਜਿਹੇ ਪਲੇਅਰ ਹੈ ਜਿਨ੍ਹਾਂ ਨੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਵਰਲਡ ਲੈਵਲ 'ਤੇ, ਓਲੰਪਿਕ ਦੇ ਵਿੱਚ, ਏਸ਼ੀਅਨ ਖੇਡਾਂ ਵਿੱਚ ਤੇ ਵੱਖ-ਵੱਖ ਕਾਮਨਵੈਲਥ ਖੇਡਾਂ ਦੇ ਵਿੱਚ ਤੇ ਨੈਸ਼ਨਲ ਪੱਧਰ 'ਤੇ। ਔਰ ਉਹ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਤੋਂ ਅਣਜਾਣ ਸੀ। ਇਸ ਨੂੰ ਮੁੱਖ ਮਨੋਰਥ ਰੱਖ ਕੇ ਇਹਦਾ ਯਤਨ ਕੀਤਾ ਗਿਆ ਕਿ ਬੱਚਿਆਂ ਦੇ ਵਿੱਚ, ਔਰ ਮੈਂ ਫ੍ਰੀ ਆਫ ਕਾਸਟ ਜਿਹੜੀ ਹੈ ਸਕੂਲਾਂ ਦੀ ਲਾਇਬ੍ਰੇਰੀਆਂ ਨੂੰ ਦੇ ਰਿਹਾ ਤਾਂ ਕਿ ਬੱਚੇ ਇਸ ਤੋਂ ਸੇਧ ਪ੍ਰਾਪਤ ਕਰ ਸਕਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵਿੱਚ ਇੱਕ ਜਾਗਰਤੀ ਆਵੇ ਕਿ ਅਸੀਂ ਵੀ ਆਪਣੀ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨਾ ਔਰ ਖੇਡਾਂ ਨੂੰ ਪ੍ਰਫੁੱਲਤ ਕਰਨਾ ਔਰ ਨਸ਼ਿਆਂ ਤੋਂ ਦੂਰ ਰਹਿ ਕੇ ਕਿਵੇਂ ਆਪਾਂ ਇਸ ਤੋਂ ਬਚ ਸਕਦੇ ਹਾਂ।
ਸਰ, ਇਹ ਤੋਂ ਪਹਿਲਾਂ ਵੀ ਤੁਸੀਂ ਕਿਤਾਬਾਂ ਲਿਖੀਆਂ ਕੋਈ?
ਤੇ ਮੈਂ ਇਸ ਤੋਂ ਪਹਿਲਾਂ, ਮੇਰੀ ਵੀ ਇਹ 14ਵੀਂ ਕਿਤਾਬ ਆ। ਇਸ ਤੋਂ ਪਹਿਲਾਂ ਕਾਲੇ ਸਮੇਂ ਦੀ ਕਥਾ, 1984 ਦੇ ਦੰਗਿਆਂ ਨਾਲ ਸੰਬੰਧਿਤ ਕਹਾਣੀਆਂ ਸੀ, ਉਹ ਸੀ। ਇੱਕ ਰਹੱਸਵਾਦ ਆ, what is ਮਿਸਟਰੀਜ਼ਮ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਇੱਕ ਰਹੱਸ ਆ, ਉਹਦੇ ਗੁਰਮਤਿ ਨਾਲ ਸੰਬੰਧਿਤ ਆ। ਉਸ ਤੋਂ ਇਲਾਵਾ ਐਮਏ ਪੱਧਰ ਦੇ ਉੱਤੇ ਮੇਰੀਆਂ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਬਹੁਤ ਕਿਤਾਬਾਂ ਜਿਹੜੀਆਂ ਉਹ ਚੱਲ ਰਹੀਆਂ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।